ਡਾਕਟਰ BD Sachdeva memorial welfare society ਵੱਲੋਂ 13 ਜੁਲਾਈ ਦਿਨ ਸ਼ਨੀਵਾਰ ਨੂੰ ਲੋਕ ਸੇਵਾ ਲਈ ਹੋਮਿਓਪੈਥਿਕ ਦਵਾਈਆਂ ਦਾ ਮੁਫਤ ਕੈਂਪ ਲਾਇਆ ਜਾ ਰਿਹਾ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਡਾਕਟਰ BD Sachdeva welfare society ਚੋਂ ਕੌਂਸਲਰ ਪੂਜਾ ਲੂਥਰਾ ਸਚਦੇਵਾ ਨੇ ਜਾਣਕਾਰੀ ਦਿੱਤੀ ਅਤੇ ਇਸ ਮੌਕੇ ਪਹੁੰਚ ਰਹੇ ਡਾਕਟਰ ਨੇ ਹੋਰ ਕੀ ਕੁਝ ਕਿਹਾ ਅਤੇ ਕਿਸ ਤਰ੍ਹਾਂ ਦੇ ਉੱਥੇ ਇਲਾਜ ਹੋਣਗੇ ਜੋ ਬਿਲਕੁਲ ਮੁਫਤ ਹੋਣਗੇ ਅਤੇ ਸਲੇਮ ਸ਼ਾਹ ਬਾਜ਼ਾਰ ਵਿੱਚ ਹੋਣਗੇ, ਹੋਰ ਕੀ ਕੁਝ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
नाम है आपका?
डॉक्टर राधिका मक्कड़। यहाँ पे हम होम्योपैथिक कैंप अरेंज करने जा रहे हैं 13 जुलाई को सैटरडे सुबह 9 बजे से 1 बजे तक। Doctor BD memorial Sachdeva welfare society, Pooja Luthra ma'am के ऑफिस के बाहर हम कैंप अरेंज करने जा रहे हैं। बीपी, शुगर यहाँ पे फ्री चेकअप किया जाएगा। यहाँ पे हम लोगों को ये संदेश देना चाहते हैं कि लोग इस कैंप का भरपूर से फ़ायदा उठाएं और यहाँ पे free of cost medicine available है, होम्योपैथिक मेडिसिन चेकअप अवेलेबल है।
ਹਾਂਜੀ, ਨਮਸਕਾਰ ਜੀ। ਡਾਕਟਰ BD Sachdeva memorial welfare society ਵੱਲੋਂ ਜਿਵੇਂ ਤੁਸੀਂ ਜਾਣਦੇ ਹੋ ਕਿ ਪਹਿਲੇ ਵੀ ਜਿਹੜੇ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ ਜਿਹੜਾ ਬੂਟੇ ਵੰਡਣ ਦਾ ਜਿਹੜਾ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ ਹੈ, ਤਾਂ ਉਸੇ ਹੀ ਲੜੀ ਦੇ ਤਹਿਤ ਜਿਹੜਾ ਏ ਹੁਣ ਪਹਿਲੇ ਵੀ ਜਿਵੇਂ ਮੈਡੀਕਲ ਚੈੱਕਅਪ ਕੈਂਪ ਕਾਫੀ ਲਗਾਏ ਗਏ ਨੇ, ਤਾਂ ਹੁਣ doctor BD Sachdeva memorial welfare society ਵੱਲੋਂ ਜਿਵੇਂ ਪਹਿਲੇ ਸ਼ੂਗਰ ਜਾਂਚ ਦਾ ਕੈਂਪ ਦਾ ਜਾਂ ਹੋਰ ਵੀ ਕੈਂਪ ਜਿਵੇਂ ਲਗਾਏ ਗਏ ਸੀ, ਤਾਂ ਹੁਣ ਜਿਹੜਾ ਹੈ ਆਉਣ ਵਾਲੇ 13 ਤਰੀਕ ਨੂੰ ਦਿਨ ਸ਼ਨੀਵਾਰ ਸਵੇਰੇ 9 ਵਜੇ ਤੋਂ ਲੈ ਕੇ 1 ਵਜੇ ਤੱਕ ਡਾਕਟਰ ਰਾਧਿਕਾ ਵੱਲੋਂ ਹੋਮਿਓਪੈਥਿਕ ਚੈੱਕਅਪ ਕੈਂਪ ਲਗਾਇਆ ਜਾਏਗਾ, ਜਿਸ ਵਿੱਚ ਪੇਸ਼ੈਂਟਸ ਨੂੰ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਤਾਂ ਮੈਂ ਸਭ ਨੂੰ ਇਹੀ ਕਹਾਂਗੀ ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਇਸ ਕੈਂਪ ਦੇ ਵਿੱਚ ਆਓ ਤੇ ਇਸ ਕੈਂਪ ਦਾ ਜਿਹੜਾ ਹੈ ਲਾਭ ਉਠਾਓ। ਇਹ ਜਿਹੜਾ ਕੈਂਪ ਹੈ, ਸਲੇਮ ਸ਼ਾਹ ਬਾਜ਼ਾਰ ਦੇ ਵਿੱਚ ਸਾਡਾ ਆਫਿਸ ਬਣਿਆ ਹੋਇਆ ਹੈ ਤੇ ਉੱਥੇ ਹੀ ਲਗਾਇਆ ਜਾਏਗਾ। ਔਰ ਅਗਰ ਕਿਸੇ ਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤਾਂ 95631 63000 ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।